Good morning, my dear students. How are you all? Hope you all are fine at home. Yes ਬੱਚੋ, ਅੱਜ ਸ਼ੁੱਕਰਵਾਰ ਹੈ, ਸੋ ਤੁਸੀਂ ਆਪਣੀ Punjabi ਦੀ ਨੋਟਬੁੱਕ ਲਓਗੇ ਐਂਡ ਸ਼ੁੱਕਰਵਾਰ ਦਿਨ ਦਾ ਨਾਮ ਲਿਖੋਗੇ ਐਂਡ ਟੁਡੇ ਡੇਟ ਲਿਖੋਗੇ ਦੋ ਸੱਤ ਦੋ ਹਜ਼ਾਰ ਇੱਕੀ, ਐਂਡ ਹੈਡਿੰਗ ਅਲੱਗ ਸ਼ਬਦ ਤੇ ਗੋਲਾ ਲਗਾਓ। ਅਲੱਗ ਸ਼ਬਦ ਤੇ ਗੋਲਾ ਲਗਾਓ ਮੀਨਸ ਇੱਥੇ ਅਲੱਗ-ਅਲੱਗ ਸ਼ਬਦ ਦਿੱਤੇ ਗਏ ਆ ਬੱਚੇ, ਤੁਸੀਂ ਧਿਆਨ ਨਾਲ ਪੜ੍ਹਨਾ ਐਂਡ ਫਿਰ ਜੋ ਅਲੱਗ ਦਾ ਸ਼ਬਦ ਹੈ ਉਸ ਤੇ ਸਰਕਲ ਕਰਨਾ, ਗੋਲਾ ਲਗਾਉਣਾ, ਠੀਕ ਹੈ? ਕਈ ਸ਼ਬਦ ਬੱਚੇ ਇਸ ਤਰ੍ਹਾਂ ਹੈ ਕਿ ਜਿਨ੍ਹਾਂ ਦਾ ਲਾਸਟ ਲੈਟਰ ਸੇਮ ਹੈ, ਲਾਸਟ ਵਾਲਾ ਅੱਖਰ ਸੇਮ ਹੈ, ਐਂਡ ਕਈ ਸ਼ਬਦ ਇਸ ਤਰ੍ਹਾਂ ਦੇ ਜਿਹੜੇ ਸੇਮ ਲਿਖੇ ਹੋਏ ਹੈ, ਇੱਕ ਅਲੱਗ ਦਾ ਸ਼ਬਦ ਲਿਖਿਆ ਹੋਇਆ, ਠੀਕ ਹੈ? ਸੋ ਧਿਆਨ ਨਾਲ ਦੇਖ ਕੇ ਕਰਾਂਗੇ। ਸ਼ੁਰੂ ਕਰਦੇ ਹਾਂ। ਡੱਡਾ ਰਾਰਾ ਡਰ, ਵਾਵਾ ਰਾਰਾ ਵਰ, ਰਾਰਾ ਸੱਸਾ ਰਸ। ਹੁਣ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ ਕਿ ਇੱਥੇ ਲਾਸਟ ਵਾਲਾ ਲੈਟਰ ਜਿਹੜਾ, ਲਾਸਟ ਵਾਲਾ ਅੱਖਰ ਹੈ, ਸੇਮ ਹੈ। ਇੱਥੇ ਵੀ ਰਾਰਾ, ਇੱਥੇ ਵੀ ਰਾਰਾ, ਐਂਡ ਜਿਹੜਾ ਇਹ ਵਾਲਾ ਹੈ, ਇੱਥੇ ਕੀ ਹੈ? ਰਸ। ਤਾਂ ਕਿਹੜਾ ਅਲੱਗ ਦਾ ਸ਼ਬਦ ਹੋ ਗਿਆ? ਰਸ। ਰਾਰਾ ਸੱਸਾ ਰਸ। ਨੈਕਸਟ ਕਰਦੇ ਹਾਂ। ਕੱਕਾ ਰਾਰਾ ਕਰ, ਕੱਕਾ ਪੱਪਾ ਕੱਪ, ਜੱਜਾ ਪੱਪਾ ਜੱਪ। ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਲਾਸਟ ਵਾਲਾ ਲੈਟਰ ਇੱਥੇ ਵੀ ਸੇਮ ਹੈ, ਪੱਪਾ, ਐਂਡ ਇੱਦਾਂ ਵੀ ਪੱਪਾ ਸੇਮ ਹੈ, ਐਂਡ ਇੱਥੇ ਜਿਹੜਾ ਡਿਫਰੈਂਸ ਹੈ, ਇੱਥੇ ਰਾਰਾ ਲਾਸਟ ਵਾਲਾ ਲੈਟਰ, ਠੀਕ ਹੈ? ਤਾਂ ਇਹ ਕੀ ਹੋ ਗਿਆ? ਇਹ ਦੋਨੋਂ ਸੇਮ ਹੋ ਗਏ, ਤਾਂ ਇਹ ਕੀ ਹੋ ਗਿਆ? ਅਲੱਗ ਦਾ ਸ਼ਬਦ ਹੋ ਗਿਆ, ਕੱਕਾ ਰਾਰਾ ਕਰ। ਨੈਕਸਟ ਕਰਦੇ ਹਾਂ। ਤੱਤਾ ਨੰਨਾ ਤਨ, ਘੱਗਾ ਰਾਰਾ ਘਰ, ਮੰਮਾ ਨੰਨਾ ਮਨ। ਤਾਂ ਇੱਥੇ ਵੀ ਸੇਮ ਹੈ ਕਿ ਇੱਥੇ ਨੰਨਾ ਲਾਸਟ ਵਾਲਾ ਲੈਟਰ, ਇੱਥੇ ਨੰਨਾ ਹੈਗਾ? ਨੋ। ਇੱਥੇ ਲਾਸਟ ਵਾਲਾ ਲੈਟਰ ਨੰਨਾ ਹੈਗਾ? ਯੈਸ। ਤਾਂ ਅਲੱਗ ਦਾ ਸ਼ਬਦ ਕਿਹੜਾ ਹੋ ਗਿਆ? ਘੱਗਾ ਰਾਰਾ ਘਰ, ਕਿਉਂਕਿ ਇਹਦਾ ਲਾਸਟ ਵਾਲਾ ਲੈਟਰ ਜਿਹੜਾ ਹੈਗਾ ਆ ਉਹ ਨੰਨਾ ਨਹੀਂ ਹੈ, ਇੱਥੇ ਰਾਰਾ, ਠੀਕ ਹੈ? ਘੱਗਾ ਰਾਰਾ ਘਰ। ਹੁਣ ਨੈਕਸਟ ਵਾਲਾ ਕਰਦੇ ਹਾਂ। ਹੁਣ ਇੱਥੇ ਧਿਆਨ ਨਾਲ ਦੇਖੋ। ਦੱਦਾ ਸੱਸਾ ਦਸ, ਦੱਦਾ ਸੱਸਾ ਦਸ, ਬੱਬਾ ਸੱਸਾ ਬਸ। ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਥੇ ਦੋਨੋਂ ਇਹ ਸ਼ਬਦ ਜਿਹੜੇ ਆ ਸੇਮ ਹੈ, ਦਸ ਦਸ, ਐਂਡ ਇਹ ਜਿਹੜਾ ਬੱਬਾ ਸੱਸਾ ਬਸ। It means ਇਹ ਅਲੱਗ ਦਾ ਸ਼ਬਦ ਹੈ। ਸੋ ਬੱਚੇ, ਤੁਹਾਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਵੀ ਔਡ ਦਾ ਵਨ ਆ ਸਕਦਾ, ਤੁਸੀਂ ਧਿਆਨ ਨਾਲ ਪੜ੍ਹਨਾ, ਠੀਕ ਹੈ? ਫਿਰ ਉਸ ਨੂੰ ਸਰਕਲ ਕਰਨਾ, ਠੀਕ ਹੈ ਜੀ? ਹਾਹਾ ਥੱਥਾ ਹੱਥ, ਰਾਰਾ ਥੱਥਾ ਰੱਥ, ਹਾਹਾ ਥੱਥਾ ਹੱਥ। ਇੱਥੇ ਹੱਥ ਲਿਖਿਆ ਹੋਇਆ, ਇੱਥੇ ਵੀ ਹੱਥ ਲਿਖਿਆ ਹੋਇਆ, ਇਹ ਕੀ ਲਿਖਿਆ? ਰਾਰਾ ਥੱਥਾ ਰੱਥ। ਸੋ ਅਲੱਗ ਦਾ ਸ਼ਬਦ ਕਿਹੜਾ ਹੋ ਗਿਆ? ਰਾਰਾ ਥੱਥਾ ਰੱਥ। ਲਾਸਟ, ਨੰਨਾ ਲੱਲਾ ਨਲ, ਚੱਚਾ ਲੱਲਾ ਚੱਲ, ਚੱਚਾ ਲੱਲਾ ਚੱਲ। ਇੱਥੇ ਵੀ ਚੱਲ ਲਿਖਿਆ ਹੋਇਆ, ਇੱਥੇ ਵੀ ਚੱਲ ਲਿਖਿਆ ਹੋਇਆ, ਇਹ ਕੀ ਲਿਖਿਆ ਹੋਇਆ? ਨੰਨਾ ਲੱਲਾ ਨਲ। ਸੋ ਬੱਚੋ, ਇਸ ਤਰ੍ਹਾਂ ਤੁਸੀਂ ਅਲੱਗ ਸ਼ਬਦ ਤੇ ਗੋਲਾ ਲਗਾਓ। ਇਹ ਬੱਚੇ ਜਿਹੜਾ ਰਾਈਟਿੰਗ ਵਰਕ ਹੈ, ਇਹ ਤੁਸੀਂ ਆਪਣੇ ਆਪ ਹੀ ਲਿਖੋਗੇ, ਠੀਕ ਹੈ? ਕਿਉਂਕਿ ਦੋ ਅੱਖਰੀ ਸ਼ਬਦ ਹੈ, it's not very difficult. ਇਹ ਆਪਣੇ ਆਪ ਹੀ ਲਿਖੋਗੇ ਐਂਡ ਆਪਣੇ ਆਪ ਹੀ ਤੁਸੀਂ ਸਰਕਲ ਕਰੋਗੇ ਜੀ। Thank you, bye bye everyone.